ਅੱਜ ਦਿੱਲੀ ਤੋਂ ਇਹ ਸਾਰੇ ਪਰਿਵਾਰ ਦੇ ਮੈਂਬਰ ਇੱਥੇ ਪਹੁੰਚੇ ਨੇ ਬਾਪੂ ਜਸਪਾਲ ਸਿੰਘ ਜੀ ਕਲੜਾ ਨੂੰ ਮਿਲਣ ਵਾਸਤੇ ਤੇ ਜਿਹੜਾ ਇਹਨਾਂ ਨੇ 22-23 ਸਾਲ ਜੀਵਨ ਕੱਟਿਆ ਸੜਕਾਂ ਦੇ ਉੱਤੇ ਪਾਰਕਾਂ ਦੇ ਵਿੱਚ ਬੋਰੀਆਂ ਭਰੀਆਂ ਹੋਈਆਂ ਨੋਟਾਂ ਦੀਆਂ ਵੀ ਬਾਪੂ ਦੇ ਕੋਲੇ ਸੀਗੀਆਂ ਜਿਹੜਾ ਸੁੱਖ ਆਰਾਮ ਉਹ ਬਾਪੂ ਨੂੰ ਉੱਥੇ ਨਹੀਂ ਮਿਲ ਸਕਿਆ ਚੰਗੇ ਉਹਦਿਆਂ ਤੇ ਚੰਗੇ ਕੰਮਕਾਜ ਵਾਲੇ ਨੇ ਬਾਪੂ ਦੇ ਪੁੱਤ ਆਕੇ ਗਏ ਨੇ ਪਰ ਉੱਥੇ ਬਾਪੂ ਦਾ ਉਹ ਮਾਨ ਸਤਕਾਰ ਨਹੀਂ ਕਰ ਸਕੇ ਐਸੇ ਬਜ਼ੁਰਗ ਕੋਈ ਵੀ ਸੜਕ ਤੇ ਨਾ ਰੋਲਣ ਜਿੱਦਾਂ ਦੀ ਹਾਲਤ ਚ ਬਾਪੂ ਜੀ ਸੀ ਜਦ ਤੱਕ ਅਸੀਂ ਖੁਦ ਨਹੀਂ ਆਪਣੇ ਆਪ ਦੀ ਜ਼ਿੰਮੇਵਾਰੀ ਚੱਕਦੇ ਖੁਦ ਆਪਣੇ ਆਪ 'ਚ ਬਦਲਾਵ ਨਹੀਂ ਕਰਦੇ ਖੁਦ ਆਪਣੇ ਭੈਣ ਭਰਾਵਾਂ ਦੀ ਇੱਜ਼ਤ ਪਿਆਰ ਸਤਕਾਰ ਉਹਨਾਂ ਦੀ ਸੰਭਾਲ ਨਹੀਂ ਕਰਦੇ ਉਹਨਾਂ ਟਾਈਮ ਹਾਲਾਤ ਨਹੀਂ ਬਦਲਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਿੱਲੀ ਤੋਂ ਤਿਲਕਨਗਰ ਤੋਂ ਇਹ ਸਾਰੇ ਪਰਿਵਾਰ ਦੇ ਮੈਂਬਰ ਇੱਥੇ ਪਹੁੰਚੇ ਨੇ ਬਾਪੂ ਜਸਪਾਲ ਸਿੰਘ ਜੀ ਕਲੜਾ ਨੂੰ ਮਿਲਣ ਵਾਸਤੇ ਤੇ ਬਾਪੂ ਜੀ ਦਾ ਇਹ ਇਹ ਅਸਲ 'ਚ ਪਰਿਵਾਰ ਨੇ ਲੋਕ ਕਿਉਂਕਿ ਇਹਨਾਂ ਦੇ ਦਿਲ 'ਚ ਕਿਤੇ ਨਾ ਕਿਤੇ ਭਾਵਨਾ ਇਹਨਾਂ ਦੇ ਪ੍ਰਤੀ ਪਿਆਰ ਆਪਣਾਪਾਣਾ ਨਹੀਂ ਕੋਣ ਆਉਂਦਾ ਐਡੀ ਦੂਰ ਕਿਸੇ ਨੂੰ ਮਿਲਣ ਵਾਸਤੇ ਅੱਜ ਬਾਪੂ ਦੇ ਚਿਹਰੇ ਤੇ ਰੌਣਕ ਹੈ ਜਿਹੜੇ ਚਿਹਰੇ ਤੇ ਸਮਾਈਲ ਆ ਬਾਪੂ ਦੀ ਸਿਹਤ ਆ ਉਹ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਆ ਵੀ ਹੁਣ ਇੱਥੇ ਬਾਪੂ ਜਸਪਾਲ ਸਿੰਘ ਜੀ ਚੜ੍ਹਦੀ ਕਲਾ ਦੇ ਵਿੱਚ ਨੇ ਖੁਸ਼ ਨੇ ਉੱਥੇ ਜਿਹੜਾ ਇਹਨਾਂ ਨੇ 22 23 ਸਾਲ ਜੀਵਨ ਕੱਟਿਆ ਸੜਕਾਂ ਦੇ ਉੱਤੇ ਪਾਰਕਾਂ ਦੇ ਵਿੱਚ ਬੋਰੀਆਂ ਭਰੀਆਂ ਹੋਈਆਂ ਨੋਟਾਂ ਦੀਆਂ ਵੀ ਬਾਪੂ ਦੇ ਕੋਲੇ ਸੀਗੀਆਂ ਪਰ ਜਿਹੜਾ ਮਾਣ ਸਤਿਕਾਰ ਜਿਹੜਾ ਪਿਆਰ ਜਿਹੜਾ ਸੁੱਖ ਆਰਾਮ ਉਹ ਬਾਪੂ ਨੂੰ ਉੱਥੇ ਨਹੀਂ ਮਿਲ ਸਕੇ ਉੱਥੇ ਬਾਪੂ ਦੇ ਆਪਣੇ ਵੀ ਸੀਗੇ ਤਿਆਂ ਪੁੱਤ ਵੀ ਸੀਗੇ ਇੱਥੇ ਮਿਲ ਕੇ ਵੀ ਗਏ ਨੇ ਆ ਕੇ ਸਾਡੇ ਕੋਲੇ ਹੁਣ ਬਾਅਦ ਦੇ ਵਿੱਚ ਐਡੇ ਐਡੇ ਚੰਗੇ ਉਹਧਿਆਂ ਤੇ ਚੰਗੇ ਕੰਮਕਾਜ ਵਾਲੇ ਨੇ ਬਾਪੂ ਦੇ ਪੁੱਤ ਆ ਕੇ ਗਏ ਨੇ ਪਰ ਉੱਥੇ ਬਾਪੂ ਦਾ ਉਹ ਮਾਨ ਸਤਕਾਰ ਨਹੀਂ ਕਰ ਸਕੇ ਬਾਪੂ ਨੂੰ ਜ਼ਰੂਰਤ ਇੱਕ ਪੁੱਤ ਦੀ ਇੱਕ ਧੀ ਦੀ ਇੱਕ ਭਰਾ ਦੇ ਪਿਆਰ ਦੀ ਆ ਆਪਣੇ ਬਣਦੀ ਆ ਬਾਪੂ ਰੋਟੀ ਖਾਂਦਾ ਪੈਸੇ ਨਹੀਂ ਖਾਂਦਾ ਬਾਪੂ ਸੋਨਾ ਨਹੀਂ ਖਾਂਦਾ ਦਾਲ ਸਬਜ਼ੀ ਖਾਂਦਾ ਪਰ ਐਸੇ ਬਜ਼ੁਰਗ ਸਾਡੇ ਜਦੋਂ ਸੜਕਾਂ ਤੇ ਰੁਲਦੇ ਦੇਖਦੇ ਆ ਬੜਾ ਮਨ ਨੂੰ ਦੁੱਖ ਲੱਗਦਾ ਵੀ ਅੱਜ ਸਾਡਾ ਸਮਾਜ ਕਿੰਨਾ ਨਰਦਈ ਹੋਈ ਜਾ ਰਿਹਾ ਕਿੰਨਾ ਬੇਦਰਦ ਹੋਈ ਜਾ ਰਿਹਾ ਇਹ ਪਰਿਵਾਰ ਨੂੰ ਦਰਦ ਸੀ ਕਿਤੇ ਨਾ ਕਿਤੇ ਅੱਜ ਤਾਂ ਹੀ ਮਿਲਣ ਵਾਸਤੇ ਇੱਥੇ ਆਏ ਨੇ ਆਪਣੇ ਪਰਿਵਾਰ ਦੇ ਮੈਂਬਰ ਤੁਹਾਡਾ ਕੋਈ ਰਿਸ਼ਤਾ ਕੋਈ ਨਹੀਂ ਇਹਨਾਂ ਦਾ ਬਸ ਸਿਰਫ ਮਹੱਲੇ ਦੇ ਆ ਨਾ ਬੱਸ ਉੱਥੇ ਜਾਣ ਦੇ ਦੇਖੋ ਇੱਕ ਮਹੱਲੇ ਦੇ ਨੇ ਤੁਹਾਡੇ ਫਿੱਕੇ ਚਲੋ ਬਾਘਰੂ ਮੇਰ ਕਰਨ ਜੀ ਐਸੇ ਬਜ਼ੁਰਗ ਕੋਈ ਵੀ ਸੜਕ ਤੇ ਨਾ ਰੋਲਣ ਜਿੱਦਾਂ ਦੀ ਹਾਲਤ ਚ ਬਾਪੂ ਜੀ ਸੀ ਉਹਨਾਂ ਦੇ ਧੀਆ ਪੁੱਤਾਂ ਨੂੰ ਭੈਣ ਭਰਾਵਾਂ ਨੂੰ ਪਰਿਵਾਰਕ ਮੈਂਬਰਾਂ ਨੂੰ ਸੱਚੇ ਪਾਤਸ਼ਾਹ ਸਮਤ ਬਖਸ਼ਣ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਇਦਾਂ ਰੋਲਣ ਦੇ ਨਾ ਦੇਣ ਨਹੀਂ ਤਾਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਚ ਕਿੰਨੇ ਕ ਲੋਕਾਂ ਨੂੰ ਰੱਖਿਆ ਜਾ ਸਕਦਾ ਆ ਜੱਟ 100 ਮੈਂਬਰ ਇੱਕ ਦਿਨ 8000 ਬੰਦੇ ਨੂੰ ਵੀ ਰੱਖ ਲਿਏ ਚਾਹੇ ਆਪਾਂ ਤੇ ਕੀ ਫੇਰ ਇਸ ਸਾਡੇ ਦੇਸ਼ ਦੇ ਵਿੱਚ ਕੋਈ ਸੜਕ ਤੇ ਲਵਾਰਸ਼ ਨਹੀਂ ਹੋਵੇਗਾ ਜਦ ਤੱਕ ਅਸੀਂ ਖੁਦ ਨਹੀਂ ਆਪਣੇ ਆਪ ਦੀ ਜ਼ਿੰਮੇਵਾਰੀ ਚੱਕਦੇ ਖੁਦ ਆਪਣੇ ਆਪ 'ਚ ਬਦਲਾਅ ਨਹੀਂ ਕਰਦੇ ਖੁਦ ਆਪਣੇ ਭੈਣ ਭਰਾਵਾਂ ਦੀ ਇੱਜ਼ਤ ਪਿਆਰ ਸਤਿਕਾਰ ਉਹਨਾਂ ਦੀ ਸੰਭਾਲ ਨਹੀਂ ਕਰਦੇ ਉਹਨਾਂ ਟਾਈਮ ਹਾਲਾਤ ਨਹੀਂ ਬਦਲਣਗੇ ਇਹੀ ਬੇਨਤੀ ਹੈ ਸਾਡੀ ਸਾਰੇ ਜਣੇ ਧਿਆਨ ਦਿਓ ਸਾਰੇ ਜਾਣੇ ਆਪਣੀ ਆਪਣੀ ਡਿਊਟੀ ਸਮਝ ਜਿਵੇਂ ਸਾਡੇ ਦਾਦੇ ਪਰਦਾਦੇ ਸਾਹਮਣੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ